ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਾਉ ਨਿਰਵੈਰ ਕਾਲਮੁਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਜ ਸੱਚ ਜੁਗਾਦ ਸੱਚ ਹੈ ਭੀ ਸਚ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ ਚੁਪੈ ਚੁਪਨਾ ਹੋਵਈ ਜੇ ਲੈ ਰਹਾ ਲਵਤਾਰ ਭੁਖਿਆ ਭੁਖ ਨ ਉਤਰੀ ਜੇ ਬੰਨਪੁਰਿਆ ਪਾਰ ਸਹਿ ਸਿਆਣ ਪਲਖ ਹੋਇ ਤਾਂ ਇੱਕ ਨਾ ਚੱਲੇ ਨਾਲ ਕਿਵ ਸਚਿਆਰਾ ਹੋਈਐ ਕਿਵ ਘੂੜੈ ਟਟੈ ਪਾਲ ਕਮਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨਾ ਘਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮਿ ਲੈ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਇੱਕ ਨਾ ਹੁਕਮੀ ਬਖਸ਼ੀਐ ਇੱਕ ਹੁਕਮੀ ਸਦਾ ਪੁਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੈ ਜੇ ਬੁਝਾ ਤਾ ਹਮੈ ਕਹਿ ਨਾ ਕੋਈ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਹ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖਿਆ ਹਜ਼ਰਤ ਦੂਰ ਕਤਨਾ ਆਵੇ ਟੋਟ ਕਤ ਕਤ ਕਤੀ ਕੋਟੀ ਕੋਟ ਕੋਟ ਦੇ ਦਾ ਦੇ ਲੈਂਦੇ ਤੱਕ ਪਾਹੇ ਜੁਗਾ ਜੁਗੰਤਰ ਖਾਈ ਕਾਏ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਗਸਾ ਵੇ ਪ੍ਰਵਾਹ ਸਾਜਾ ਸਾਹਿਬ ਸਚਨਾਏ ਪਖਿਆ ਪਵਾ ਪਾਰ ਆਖੇ ਮੰਗੇ ਦੇਹ ਦੇਹ ਦਾਤ ਕਰੇ ਦਾ ਤਾਰ ਫਿਰ ਕੇ ਅਗੇ ਰੱਖੀ ਅਜੇ ਦਿਸੇ ਦਰਬਾਰ ਮੋਹ ਕੇ ਬੋਲਣ ਬੋਲੀ ਅਜੇ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚਨਾਓ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੁਖ ਦਵਾਰ ਨਾਨਕੀ ਵਜਾਣੀ ਐ ਸਭ ਆਪੇ ਸਚਿਆਰਥਾ ਪੈਣਾ ਜਾਏ ਕੀਤਨ ਹੋਏ ਆਪੇ ਆਪ ਨਰੰਜਨ ਸੋਏ ਜਨ ਸੇਵਾ ਤਨ ਪਾਇ ਆ ਮਾ ਨੰਗਾ ਵੀ ਗੁਣੀ ਨਿਦਾਨ ਗਾਵੀ ਸੁਣੀਏ ਮਨ ਰੱਖੀਏ ਭਾਉ ਦ ਜਾਏ ਗੁਰਮਖਨਾਦ ਗੁਰਮਖਵੇਦ ਗੁਰਮਖ ਰਹਾਸਮਾਈ ਗੁਰੂ ਇਸਰ ਗੁਰੂ ਗੋਰਖ ਬਰਮਾ ਗੁਰ ਪਾਰਬਤੀ ਮਾਈ ਜੇਹੋ ਦਾਣਾ ਖਾ ਨਹੀਂ ਕਹਿਣਾ ਕਤ ਨਾ ਜਾਏ ਗੁਰਾ ਇੱਕ ਦੇਹ 부ਝਾਈ ਸਬਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਨਾ ਜਾਏ ਤੀਰਤਨਾ ਵਾ ਜੇਤੀਸਪਾ ਵਾਵਣ ਪਾਣੇ ਕਹਿ ਨਹੀਂ ਕਰੀ ਜੇਤੀ ਸੁਰ ਉਠ ਪਾਈ ਵੇਖਾ ਬਣ ਕਰਮਾ ਕੇ ਮਿਲ ਲਈ ਮਾਤੂ ਇਤਰਤਨ ਜਵਾਹਰ ਮਾਨ ਕੇ ਜੇ ਇੱਕ ਗੁਰ ਕੀ ਸਿਕ ਸੁਣੀ ਗੁਰਾ ਇੱਕ ਦੇਹ 부ਝਾਈ ਸਬਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਨਾ ਜਾਏ ਜੇ ਜੁਗ ਚਾਰੇ ਆਰ ਜਹੋਰ ਸੁਣੀ ਹੋਏ ਨਵਖੰਡਾ ਵਿੱਚ ਜਾਣੀ ਨਾਲ ਚਲੇ ਸਭ ਕੋਏ ਚੰਗਾ ਨਾ ਉਰਖਾਏ ਕਹਿ ਜਸ ਕੀਰਤ ਅਗਲੇ ਜੇਤੀਸਨਦਰ ਨਾ ਤਾਂ ਅੰਦਰ ਕੀਟ ਕਰ ਦੋ ਸੀ ਦੋਸਤਾਰੇ ਨਾਨਕ ਨੇ ਰੁਣ ਗੁਣ ਗੁਣ ਕਰੇ ਗੁਣਮੰਤੇ ਆ ਗੁਣ ਦੇ ਤੇ ਹਾ ਕੋਈ ਨਾ ਸੂਝੀ ਜੇ ਇਸ ਗੁਣ ਕੋਈ ਕਰੇ ਸੁਣੇ ਸਿਧ ਪੀਰ ਸੁਰਨਾਥ ਸੁਣੇ ਧਰ ਤਵਲਾ ਕਾ ਸੁਣੇ ਦੀਪ ਲਉ ਪਤਾ ਸੁਣੇ ਪਹਨ ਸਕੇ ਕਾਲ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਇਸਰ ਵਰ ਮਹਿੰਦ ਸੁਣੇ ਮੁਕਸਲਾ ਹਨਮੰਦ ਸੁਣੇ ਜੋਗ ਜੁਗਾ ਤਨ ਭੇਦ ਸੁਣੇ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਸਾ ਸੰਤੋਗਿਆ ਸੁਣੇ ਅਰ ਸਰਕਾ ਇਸਨਾ ਸੁਣੇ ਪੜ ਪੜ ਪਾਵੇ ਮਾਨ ਸੁਣੇ ਲਾਗੇ ਸਹਿ ਧਿਆਨ ਨਾਨਕ ਭਗਤਾ ਸਦਾ ਵਿਗਾ ਸੁ ਸਾ ਸੁਨਨ ਦੇ ਪਾਵੈਰਾ ਹੁਸਨ ਹਾਥ ਵੈਸ ਗਾਹ ਨਾਨਕ ਭਗਤ ਸਦਾ ਵਿਗਾ ਸੁਣੇ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿਛੇ ਪਸਤਾਏ ਕਗਦ ਕਲਮ ਨਾ ਲਿਖਣ ਹਾਰ ਮੰਨੇ ਕਬੈ ਕਰਨ ਵਿਚਾਰ ਐਸਾ ਨਾਮ ਰੰਜਨ ਹੋਏ ਜੇ ਕੋ ਮੰਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਭਵਨ ਕੀ ਸੁਧ ਮੰਨੇ ਮੋਹ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨਾ ਜਾਏ ਐਸਾ ਨਾਮ ਰੰਜਨ ਹੋਏ ਜੇ ਕੋ ਮੰਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਾਸਿਓਂ ਪ੍ਰਗਟ ਜਾਏ ਮੰਨੇ ਮਗ ਨਾ ਚੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮ ਧਾਰਮਨਤਾਰੇ ਤਾਰੇ ਗੁਰ ਸਿੱਖ ਮਨ ਨਾਨਕ ਭਵੇ ਨਾ ਪੇਖੈ ਸਾ ਨਾਮ ਨਰੰਤਨ ਹੋਏ ਜੇ ਕੋ ਮਾ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਚੇ ਪਾਵ ਹੈਦਰਗੇ ਮਾਨ ਪੰਚੇ ਸੋਹੈ ਦਰ ਰਜਾਨ ਪੰਚਾ ਕਾ ਗੁਰ ਇਕਤੇ ਅਨਜੇ ਕੋ ਕਹਿ ਕਰੇ ਵਿਚਾਰ ਕਰਤੇ ਕੈ ਕਰਨੈ ਨਾ ਹੀ ਸੁਮਾਰਤੋ ਤਰਮ ਦਇਆ ਕਾ ਪੂ ਸੰਤੋਕਤਾ ਪ੍ਰਖਿਆਜਨ ਸੂਤ ਜੇ ਕੋ 부 ਯਹੋਵਾ ਸਚਿਆਰਤਾ ਬਲੇ ਪ੍ਰਕੀਤਾ ਭਾਰਤ ਤੇ ਹੋਰ ਪਰੇ ਹੋਰ ਹੋਰ ਤਿਸਤੇ ਭਾਰਤ ਲੈ ਕਮਨ ਜੋਰ ਜੀ ਜਾਤਰੰਗਾ ਕੇ ਨਾਮ ਸਬਨਾ ਲਿਖਿਆ ਬੁੜੀ ਕਲਾਮ ਇਹਲੇ ਕਲਿਕ ਜਾਣੈ ਕੋਇ ਲੈ ਕਾ ਲਿਖਿਆ ਕੀਤਾ ਹੋਇ ਕੀਤਾ ਤਾਣਸ ਵਾਲੇ ਰੂਪ ਕੇਤੇ ਦਾ ਜਣੇ ਕੋਣਕੂਤ ਕਿਤਾਬ ਸੋ ਇੱਕ ਕਵਾ ਤਿਸ ਕੁਦਰਤ ਕਮਣ ਕਹਾ ਵਿਚਾਰ ਵਾਰੇ ਨ ਜਾਵੇ ਇੱਕ ਵਾਰ ਜੋਤ ਤਪავੈ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਅਅਸੰਖ ਜਪ ਸੰਗ ਪਾਓ ਸੰਗ ਪੂਜ ਸੰਗ ਤਪਤਾਓ ਸੰਗ ਰੰਤ ਮੁਖ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਸੰਗ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰਮਹ ਪਾਕ ਸਾਰ ਸੰਖ ਮੋਲੇ ਬੁਲਾਏ ਤਾਰ ਕੁਦਰਤ ਕਮਣ ਕਹਾ ਵਿਚਾਰ ਵਾਰੇ ਨ ਜਾਵੇ ਇੱਕ ਵਾਰ ਜੋਤ ਤਪავੈ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਅਅਸੰਖ ਮੁਰਕੰਦ ਕੋਰ ਸੰਗ ਚੋਰ ਹਰਾਮ ਕੋਰ ਸੰਗ ਖਮਰ ਕਰ ਜਾਏ ਜੋ ਸੰਗ ਕਰ ਉੜਾ ਤੈ ਕਮਾਇ ਅਸੰਖ ਪਾਵੀ ਪਾਪ ਕਰ ਜਾਏ ਸੰਗ ਕੁੜਿਆਰ ਕੁੜੇ ਫਿਰਾਏ ਅਸੰਖ ਮਲੇਸ਼ ਮ ਅਸੰਖ ਨਿੰਦਕ ਸਰ ਕਰ ਹੈ ਪਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨ ਜਾਵੇ ਇੱਕ ਵਾਰ ਜੋ ਤੁਦ ਭਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਨਾਵ ਸੰਖਤਾ ਵਗਮ ਗਮ ਸੰਖ ਲੋ ਅਸੰਖ ਹੈ ਸਿਰ ਪਾਰ ਹੋਇ ਅਕਰੀ ਨਾਮ ਅਕਰੀ ਸਲਾਹ ਕਰਿ ਗਿਆਨ ਗੀਤ ਗੁਣ ਗਾ ਹਰ ਕਰਿ ਲਿਖਣ ਬੋਲਣ ਬਾਣ ਕਰ ਸਿਰ ਸੰਜੋਗ ਵਖਾਣ ਜਿਨ ਇਹ ਲਿਖੇ ਤਿਸ ਰਨਾਏ ਜੇ ਫਰਮਾਇ ਤੇ ਤੇ ਪਾਇ ਜੇ ਤਾ ਕੀਤਾ ਤੇ ਤਾ ਨਾਉ ਮਿਲ ਨਾਵੇ ਨਾਹੀ ਕੋ ਥਾਉ ਕੁਦਰਤ ਕਮਣ ਕਹਾ ਵਿਚਾਰ ਵਾਰਿਆ ਨ ਜਾਵੇ ਇੱਕ ਵਾਰ ਜੋ ਤੁਦ ਭਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਭਰੀਏ ਹੱਥ ਪੈਰ ਤੰਦੇ ਹੈ ਪਾਣੀ ਤੋ ਤਰਸ ਕੇ ਹੈ ਮੂਤ ਪਲੀਤੀ ਕਪੜਾ ਹੋਏ ਦੇ ਸਾਬੁਨ ਲਈਓ ਤੋਏ ਪਰਿਆ ਮਤ ਪਾਪਾ ਕੇ ਸੰਗੋਤੋ ਪੈਨਾ ਵੇਕਰਾਂਗ ਪੁਨੀ ਪਾਪੀ ਅਖਣਨਾ ਹੈ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਵੀ ਜਾ ਪੇ ਹੀ ਕਾਉ ਨਾਨਕ ਕੁਕਮੀਆ ਵੇ ਜਾਓ ਤੀਰਥ ਤਪ ਦਿਆ ਦਾ ਦਾਨ ਜੇ ਕੋ ਪਾਵੇ ਤਿਲ ਕਮਨ ਸੁਣਿਆ ਮਨਿਆ ਮਨ ਕੀ ਤਾ ਭਵ ਅੰਤਰਗਾ ਤੇਰੇ ਤੁਮਲ ਨਾਉ ਸਭ ਗੁਣ ਤੇਰੇ ਮੈ ਨਾਹੀ ਕੋਈ ਵਿਣ ਗੁਣ ਕੀਤੇ ਭਗਤ ਨਾ ਹੋਏ ਸੋ ਉਸਤਾਦ ਬਾਣੀ ਬਰਮਾ ਉਸ ਸੋਹਣ ਸਦਾ ਮਨ ਚਾਉ ਕਵਨ ਸੋ ਵੇਲਾ ਵਕਤ ਕਮਨ ਕਮਨ ਸਿਤ ਕਮਨ ਵਾਰ ਕਮਨ ਸ੍ਰੋਤੀ ਮਾ ਕਮਨ ਜੇ ਤੋਆ ਕਾਰ ਵੇਲ ਨਾ ਪਾਈਆ ਪੰਡਤੀ ਜੇ ਹੋ ਵੇਲ ਪੁਰਾਣ ਵਕਤ ਨਾ ਪਾਇਓ ਕਾਦੀ ਅਜ ਲਿਖਣ ਲਈ ਕੁਰਾਨ ਇਤਵਾਰ ਨਾ ਜੋਗੀ ਜਾਣ ਰਤਮਾ ਹ ਕਦਿਸਿਆਣ ਵੱਡਾ ਸਾਇ ਵੱਡਨਾ ਕੀ ਤਜਾ ਕਹਵੈ ਨਾਨਕ ਜੇ ਕੋ ਆਪੋ ਜਾਣਾ ਕੇ ਗਿਆਨ ਸੋ ਪਾਤਾਲਾ ਪਾਤਾਲਾ ਲਖਾਗਾ ਸਾਗਾ ਸੌੜ ਕੁੜਕ ਪਾਲਤ ਕੇ ਵੇਦ ਕਹਿਣਕ ਬਾਤ ਸਹਿਸਠਾਰਾ ਕਹਿਣਕ ਤੇ ਬਸ ਲੁਕਤਾਤ ਲੇਖਾ ਤਲਿਕਾ ਲੇਖਾ ਬਣਾ ਅਸਰਾਨ ਕ ਵੱਡਾ ਕੀ ਆਪੇ ਜਾਣਾ ਆਪ ਸਲਾਹੀ ਸਲਾਹੀ ਤਿਸੁਰਤ ਨਾ ਪਾਈ ਨਦੀਆਂ ਤੇ ਵਾਹ ਪਵਹ ਸਮੁੰਦਰ ਨਾ ਜਾਣੀ ਸਮੁੰਸਾ ਸੁਲਤਾਨ ਗਿਰਹ ਸੇਤੀ ਮਲਤਾਨ ਕੀੜੀ ਤੁਲਨਾ ਹੋਵਨੀ ਜੇ ਤਿਸਮਨ ਹੋਣਾ ਵਿਸਰੈ ਆਂਤਨ ਸਿਵਤੀ ਕਹਿਣ ਨਾਮ ਤੰਤਰ ਕਰਨਾ ਦੇਣ ਤੰਤਰ ਮੈ ਕਨ ਸੁਣਾ ਤੰਤਨ ਜਾਪੇ ਕੇ ਮਨਵੰਤਨ ਤਨ ਜਾਪੇ ਕੀਤਾਕਾਰ ਆਂਤਨ ਜਾਪੇ ਪਾਰਾਵਾਰ ਆਂ ਸਾਹਿਬ ਹੋਤਾ ਹੋਏ ਵੱਡਾ ਸਾਹਿਬ ਉੱਚਾ ਥਾ ਉੱਚੇ ਉਪਰ ਉੱਚਾ ਨਾ ਹੋਏ ਵੱਡਾ ਉੱਚਾ ਹੋਵੇ ਕੋਈ ਤਿਸ ਉੱਚੇ ਕੋਈ ਜਾਣੇ ਸੋਈ ਜੇ ਵੱਡ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੇ ਨਾ ਤਮਾਈ ਕੇਤੇ ਮੰਗੇ ਜੋ ਦਾ ਪਾਰ ਕੀਤੇ ਗਣਤ ਨਹੀਂ ਵਿਚਾਰ ਕੇਤੇ ਖਪ ਟੁੱਟ ਹੈ ਵਿਕਾਰ ਕੇਤੇ ਲੈ ਲੈ ਮੁਕਰ ਪਾਏ ਕੇਤੇ ਮੂਰ ਖਾਹੀ ਖਾਏ ਕੇਤੇ ਦੁਖ ਭੂਖ ਸਦ ਮਾਰੇ ਪਿਦਾ ਤਰੀ ਦਾ ਤਾਰ ਬੰਦ ਖਲਾਸੀ ਪਣਾ ਹੋਏ ਹੋ ਰਾਖ ਨਾ ਸਕੇ ਕੋਈ ਜੇ ਕੋ ਖਾਏ ਕਾਖਣ ਪਾਏ ਹੋ ਜਾਣੇ ਜੇਤੀ ਮੁਖ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੇ ਕੇ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਸ਼ਾਈ ਪਾਸ਼ਾਓ ਆਮੂਲ ਗੁਣਾ ਮੂਲ ਵਪਾਰ ਮੂਲ ਵਪਾਰੀ ਇਮਲ ਪੰਡਾਰਾ ਮੁਲਾਵੈ ਮੁਲਾ ਜਾਇ ਮੁਲ ਪਾਇ ਮੁਲਾ ਸਮਾਏ ਮੁਲ ਧਰਮ ਮੁਲ ਦੀ ਬਾਣਾ ਮੁਲ ਤਲ ਮੁਲ ਪ੍ਰਵਾਨ ਮੁਲ ਬਕਸੀ ਸਮਣੀ ਸਾਲ ਆ ਮੁਲ ਕਰਮ ਮੁਲ ਫਰਮਾਨ ਮੁਲ ਮੁਲਾ ਖਿਆ ਨਜਾਇ ਆਖਾ ਖ ਰਹਿਲ ਬਲਾਇਆ ਕਹਿ ਵੇਦ ਪਾਠ ਪੁਰਾਨ ਆਖੇ ਪੜੇ ਕਰੇ ਵਖਿਆਣਾ ਆਖੇ ਬਰਮੇ ਆਖੇ ਇੰਦਾ ਕੇ ਗੋਪੀ ਤੇ ਗੋਵਿੰਦਾ ਕੇ ਇਸਰਾ ਕੇ ਸੇਦਾ ਕੇ ਕਿਤੇ ਕਿਤੇ ਬੁੱਧ ਆਖੇ ਤਾਂ ਵਕ ਦੇਵਾ ਕੇ ਸੋਨਰ ਮੋ ਜਨ ਸੇਵ ਕੇਤੇ ਆਖੇ ਅਖਣ ਪਾਇ ਕੇਤੇ ਕਹਿ ਕਹਿ ਉਠ ਉਠ ਜਾਏ ਤੇ ਕਿਤੇ ਹੋਰ ਕਰੇ ਤਾਕ ਨ ਸਕੇ ਕੀ ਕੇ ਜੇਵੜ ਪਾਵੇ ਤੇਵੜ ਹੋਏ ਨਾਨਕ ਜਾਨੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾ ਲਿਖੇ ਸਰਗਵਾਰਾ ਗਵਾਰ ਸੋਧ ਕਰਕੇ ਹਜਤਵੇ ਸਰਬਸਮਾ ਲੈ ਵਾਜੇ ਨਾਦਨੇ ਕਸੰਘਾ ਕੇ ਤੇਵਾ ਬਨਹਾਰੇ ਕੇ ਤੇ ਰਾਗਪਰੀ ਸੋ ਕਹੇ ਨਾ ਕੇ ਤੇ ਗਾ ਬਨਹਾਰੇ ਗਾਵੇ ਤੋ ਨਾ ਪਉਣ ਪਾਣੀ ਬੇਸੰਦਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਚਿਤ ਗੁਪਤ ਲਿਖ ਜਾਣ ਹੈ ਲਿਖ ਲਿਖ ਧਰਮ ਵਿਚਾਰੇ ਗਾਵੇ ਸਰਬਰਮਾ ਦੇਵੀ ਸੋਹਨ ਸਦਾ ਸਵਾਰੇ ਗਾਵੇ ਦਿੰਦਾ ਸੰ ਬੈਠੇ ਦੇਵਤਿਆਂ ਤਾ ਨਾ ਲਗਾਵੇ ਸੇ ਦਿਸਮਾ ਦੀ ਅੰਦਰ ਗਾਵਨ ਸਾਥ ਵਿਚਾਰੇ ਗਾਵਨ ਜਤੀ ਸਤੀ ਸੰਤੋਕੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰਕੀ ਸਰ ਜੁਗ ਜੁਗ ਵੇਦ ਨਾਲੇ ਗਾਵੇ ਮੋਹਣੀਆਂ ਮਨ ਮੋਹਨ ਸੁਰਗਮ ਅਚਪਿਆਲੇ ਗਾ ਮਨ ਰਤਨ ਪਾਏ ਤੇਰੇ 68 ਤੇਰੇ ਨਾਲੇ ਗ ਇਹ ਤੁਨ ਗਾਵਹਿ ਜੋ ਤੁਪ ਪਮਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਮਨ ਸਿਮ ਚਿਤਨਾਵ ਨਾਨਕ ਆ ਵਿਚਾਰੇ ਸੋਈ ਸੋਈ ਸਦਾ ਸਤ ਸਚ ਸੱਚ ਨਹੀ ਹੈ ਵੀ ਹੁਸੀ ਜਾਈ ਨਜਾਸੀ ਰਚਨਾ ਜੇ ਨਰਚਾਈ ਰੰਗੀ ਰੰਗੀ ਭਾਤੀ ਕਰ ਕਰ ਜੇਨਸੀ ਮਾਇਆ ਜੀ ਨੂੰ ਪਾਈ ਕਰ ਕਰ ਵੇਖਿਆ ਕੀਤਾ ਆਪਣਾ ਜੋਤਿਸ ਦੀ ਵੜਿਆ ਜੋਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਹੁ ਸਾਹ ਪਾਤ ਸਹਿਵਨਾਨ ਕਰਹਿਣਰ ਜਾਈ ਮੁੰਦ ਸੰਦੋਖ ਸਰਮ ਪਾ ਚੋਲੀ ਧਿਆਨ ਕੀ ਕਰ ਹੈ ਵਿਪੂਦ ਕਿੰਤਾ ਕਾਲ ਕਵਾਰੀ ਕਾ ਜਗ ਡੰਡਾ ਪ੍ਰਤੀ ਤ ਆਈ ਪੰਥੀ ਸਗਲ ਸਮਾਤੀ ਮਨ ਜੀ ਤਜ ਜੀਰ ਆਦੇਸ ਤੇ ਸਾ ਆਦੇਸ ਆਦਾ ਨੀਲਾ ਨਾਦ ਨਾ ਹਤ ਜੁਗ ਜੁ ਜੈਨਾ ਦਾਪ ਨਾਥ ਨਾਤੀ ਸਭ ਜਾ ਕੇ ਰਿਤ ਸਦਾ ਵਰਤ ਸਾਜ ਸੰਜੋਗ ਵਿਜੋਗ ਦੇ ਕਾਰ ਚਲਾ ਬਹਿ ਲੈ ਕੇ ਆ ਬਹਿ ਪਾਗ ਆਦੇਸ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵੇਸ ਏ ਕਮਾਈ ਜੁਗਤ ਵਿਆਇ ਤਿੰ ਚਲੇ ਪਰਮਾਨਿਕ ਸੰਸਾਰਿਕ ਪੰਡਾਰਿਕ ਲਾਇ ਦੀ ਬਾਣ ਜਿਵਤਿਸ ਭਾਵ ਤੇ ਚਲਾਵੇ ਜਿਵ ਹੋਵੇ ਫਰਮਾਨ ਉਹ ਵੇਖਿਆ ਉਹਨਾਂ ਨਦਰ ਨਾਵੇ ਬਹੁਤਾ ਹੀ ਵਿਡਾਨ ਆਦੇਸ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵੇਸ ਆਸਨ ਲੋਏ ਲੋਏ ਪੰਡਾਰ ਜੋ ਕਿਛ ਪਾਇ ਸੋ ਏ ਕਾਰ ਕਰ ਕਰ ਵੇਖ ਸਿਰਜਨਹਾਰ ਨਾਨਕ ਸੱਚੇ ਕੀ ਸੱਚੀ ਕਾਰ ਆਦੇਸ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵੇਸ ਇਕ ਵੈਲਾਕ ਵੀਸ ਲੱਖ ਲਗ ਜਿਹੜਾ ਕੀ ਹੈ ਇੱਕ ਨਾਮ ਜਗਦੀਸ਼ ਇਤਰਾਹਤ ਪਵੜੀਆ ਚੜਿਆ ਹੋਇਆ ਕੀ ਸੁਣ ਗੱਲਾਂ ਆਕਾਸ ਕੀ ਕੀ ਟਾਇਰੀ ਇਸ ਨਾਨਕ ਨਦਰੀ ਪਾਈਏ ਕੁੜੀ ਕੁੜਾ ਟੀਸ ਆਖਣ ਜੋਰ ਚ ਪਹਿਨ ਜੋਰ ਜੋਰ ਨਾਮ ਗੰਦੇ ਨਾ ਜੋਰ ਜੋਰ ਨਾ ਜੇ ਹੁਣ ਮਰਨਾ ਜੋਰ ਜੋਰ ਨਾਰਾਜ ਮਾਲ ਮਨਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਕਤੀ ਛੁਟਾ ਸੰਸਾਰ ਜਿਸਾ ਜੋਰ ਕਰ ਵੇਖ ਸੋ ਇਨਾਨ ਕੋ ਤਮਨੀਚ ਨਾ ਕੋਏ ਰਾਤੀ ਰੂਤੀ ਤੀਤੀ ਵਾਰ ਪਮਪਾਣੀ ਨਹੀਂ ਪਤਾਲ ਇਸ ਵਿੱਚ ਤਰਤੀ ਤਾਪ ਰੱਖੀ ਧਰਮਸਾਲ ਇਸ ਵਿੱਚ ਜੁਕਤ ਕੇ ਰੰਗ ਤਨ ਕੇ ਨਾਮ ਨਿਕਨਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਇਥੇ ਸੋਨ ਪੰਜ ਪ੍ਰਮਾਨ ਨ ਕਿਤੇ ਪਾਉਂਡ ਪਾਣੀ ਵੈਸੰਤਰ ਕੇਤੇ ਕਾਨ ਮਹਿਸ ਕੇਤੇ ਭਰ ਮੇ ਕਾੜ ਤਕੜੀ ਰੂਪ ਰੰਗ ਕੇ ਵੈਸ ਕੇਤੇ ਕਰਮ ਭੂਮੀ ਮੇਰ ਕੇਤੇ ਕਿਤੇ ਤੂਪ ਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਕਿਤੇ ਮੰਡਲ ਦੇ ਸਕੇਤੇ ਸਿਦ ਬੁੱਧਨਾਥ ਕੇਤੇ ਕਿਤੇ ਦੇਵੀ ਵੈਸ ਕੇਤੇ ਦੇਵ ਦਨਵ ਮਨ ਕੇਤੇ ਕਿਤੇ ਰਤਨ ਸਮੁੰਦ ਕੇਤੀ ਕਾਣੀ ਕੇਤੀ ਬਾਣੀ ਕੇਤੇ ਪਾਤਨ ਰੰਦ ਕੇਤੀ ਸੁਰਤੀ ਸੇਵਕ ਕੇਤੇ ਨਾਨਕ ਅਨੰਤ ਗਿਆਨ ਖੰਡ ਮੇ ਗਿਆਨ ਪ੍ਰਚੰਡ ਤੇ ਨਾਦ ਬినੋਦ ਕੋੜ ਅਨੰਦ ਸਰਮ ਖੰਡ ਕੀ ਬਾਣੀ ਰੂਪ ਤੇ ਤਕੜੀਆ ਬਹੁਤਾਂ ਨੂੰ ਪਰਤਾ ਕੇ ਅਗ ਲੰਕthia ਨਾ ਜਾਏ ਜੇ ਕੋ ਕਹਿ ਪਿਛੇ ਪੁਛਤਾਏ ਤੇ ਤਕੜੀਆ ਸੁਰਤ ਮਤਮਨ ਬੁੱਧ ਤੇ ਤਕੜੀ कोई और तथा जो महाबसुर تن میں رام رہیا پر پورا تیتاسی تو سیتا مہما مایا تا کے روپ نہ کتنے جائے نہ امرن اٹھے جائے جن کے نام وسے من مائے تے چپکتے وسے کے لو کر ہیں اند سچاں من سوئے سچ کھنڈ وسے ان رنگ کار کر کر ویکھن اندر نیال تیتہ کھنڈ منڈل پر پنڈ جے کو کتا تان تنت تتا لو لو اکار جی وجے کم تے وتی وکار ویکھ ویک زکار وچار نانکت نہ کرڑا سار جت پاری سن یار ہرن مت ود ہتھیار پاو کلا گندا بتاو پانڈا پاؤ امرت تے ڈٹال کھڑیا سبد سچی ٹک سال جن کو نظر کرم تنکار نانک نظر نی نظر نیال شلوک پون گرو پانی پیتا مت ਤਰਤ ਮਹਾਤ ਦੇਸਰਾ ਦੋ ਦਾਈ ਦਾਇਆ ਖੇਲੇ ਸਗਲ ਜਗ ਚੰਗੇ ਆਈਆਂ ਬੁਰੀਆਂ ਆਈਆਂ ਵਾਚਾ ਧਰਮਾ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਕਿਉ ਜਲੇ ਕੇ ਤੀ ਛੁੱਟੀ ਨਾਲ ਸਤਨਾਮ ਸ੍ਰੀ ਵਹਿਗੁਰੂ ਸਾਹਿਬ ਜੀ